ਆ। ਉਹ ਅਨਹੈਲਥੀ ਕੰਪੀਟੀਸ਼ਨ ਤੋਂ ਪ੍ਰੋਟੈਕਟ ਕਰਨ ਲਈ ਇਹ ਲਿਮਟਡ ਟਰੱਕ ਰੱਖੇ ਜਾਂਦੇ ਆ। ਚਾਹੇ ਉਹ ਆਪਣੀ ਇਕਵਿਪਮੈਂਟ ਦੀ ਸੇਫਟੀ ਦੀ ਗੱਲ ਕਰਦਾ, ਚਾਹੇ ਉਹ ਜੇ ਸਿਕ ਡੇ ਮੰਗਦਾ, ਉਹਦੇ ਦਿਨ ਆਫ ਕਰਾ ਦਿੰਦੇ ਆ, ਉਹ ਟਰਮੀਨੇਟ ਨਹੀਂ ਕਰਦੇ, ਦਿਨ ਆਫ ਕਰਾ ਦਿੰਦੇ, ਉਹਦੇ ਦਿਨ ਆਫ ਕਰਾਉਣੇ ਸ਼ੁਰੂ, ਉਹਦੇ ਡਰਾਈਵਰ ਨੂੰ ਕੰਪਰੋਮਾਈਜ਼ ਕਰਨਾ ਪੈਂਦਾ। ਜਾਂ ਤਾਂ ਉਹ ਕੰਪਰੋਮਾਈਜ਼ ਕਰ ਲਵੇ, ਸੇਫਟੀ ਨਾਲ ਕੰਪਰੋਮਾਈਜ਼ ਕਰ ਲਵੇ, ਜਿਹੜੇ ਹੋਰ ਵਰਕਰ ਦੇ ਰਾਈਟ ਆ ਉਹਨਾਂ ਨਾਲ ਕੰਪਰੋਮਾਈਜ਼ ਕਰ, ਬਾਕੀ ਹੋਰ ਵਰਕਰਾਂ ਨੂੰ ਮੈਸੇਜ ਦੇਣਾ ਹੁੰਦਾ, ਉਹਨਾਂ ਨੂੰ ਮੈਸੇਜ ਦੇਣਾ ਹੁੰਦਾ ਵੀ ਜੇ ਤੁਸੀਂ ਵੀ ਕੋਈ ਇਸ਼ੂ ਰੇਜ ਕਰੋਗੇ, ਤੁਹਾਡੇ ਵੀ ਘੰਟੇ ਘਟਾ ਦਿੱਤੇ ਜਾਣਗੇ, ਤੁਹਾਨੂੰ ਵੀ ਕੰਮ ਤੋਂ ਕੱਢ ਦਿੱਤਾ ਜਾਊਗਾ।
ਐਤਵਾਰ ਦਾ ਦਿਨ ਅੱਜ ਸਰੀ ਦੇ ਵਿੱਚ ਪ੍ਰੋਟੈਸਟ ਵਜੋਂ ਵੇਖਿਆ ਜਾ ਰਿਹਾ, ਜਿੱਥੋਂ ਵੱਖੋ-ਵੱਖ ਲੋਕ ਆਪਣੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਪ੍ਰੋਟੈਸਟ ਕਰ ਰਹੇ ਨੇ। ਇਸ ਵੇਲੇ ਅਸੀਂ ਸਰੀ ਦੇ ਵਿੱਚ ਮੌਜੂਦ ਆ, ਜਿੱਥੇ ਟਰੱਕਰ ਕੰਟੇਨਰਸ ਵਾਲੇ ਵੀ ਜਿਹੜੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਆਪਣੀ ਗੱਲ ਰੱਖਦੇ ਹੋਏ ਨਜ਼ਰ ਆ ਰਹੇ ਨੇ। ਕੀ ਕੁਛ ਇਹਨਾਂ ਦੀਆਂ ਮੰਗਾਂ ਨੇ, ਕੀ ਸਰਕਾਰ ਤੋਂ ਇਹ ਮੰਗ ਕਰਦੇ ਨੇ ਔਰ ਕਿਵੇਂ ਇਸ ਵੇਲੇ ਦੇ ਹਾਲਾਤ ਜੋ ਕੰਟੇਨਰ ਚਲਾ ਰਹੇ ਨੇ, ਜੋ ਟਰੱਕਿੰਗ ਦੇ ਵਿੱਚ ਨੇ, ਉਹਨਾਂ ਦੇ ਚੱਲ ਰਹੇ ਨੇ। ਸਾਡੇ ਨਾਲ ਤਾਂ ਤਮਾਮ ਉਹ ਲੋਕ ਮੌਜੂਦ ਨੇ, ਗੱਲਬਾਤ ਕਰਦੇ ਆ। ਤੁਹਾਡਾ ਨਾਮ ਜੀ?
ਅਸੀਂ ਮੇਰਾ ਨਾਮ ਜੀ ਗੁਰਿੰਦਰ ਸਿੰਘ ਪੁੰਨੀਆ। ਅਸੀਂ ਇੱਕ ਯੂਨਾਈਟਿਡ ਕੰਟੇਨਰ ਡਰਾਈਵਰ ਐਸੋਸੀਏਸ਼ਨ ਦੇ ਨਾਲ ਅਸੀਂ, ਮੈਂ ਪ੍ਰੈਜ਼ੀਡੈਂਟ ਹਾਂ ਯੂਨਾਈਟਿਡ ਕੰਟੇਨਰ ਡਰਾਈਵਰ ਐਸੋਸੀਏਸ਼ਨ ਦਾ। ਸਾਡਾ ਮੇਨ ਰੀਜ਼ਨ ਹੈ ਵੀ ਅਸੀਂ ਕੰਟੇਨਰ ਦੇ ਡਰਾਈਵਰਿੰਗ ਕੰਟੇਨਰ ਡਰਾਈਵਰ ਜਿਹੜੇ ਆ ਪਿਛਲੇ ਤੋਂ ਤਿੰਨਾਂ ਕੁ ਸਾਲਾਂ ਤੋਂ ਕਮਿਸ਼ਨਰ ਦੇ ਨਾਲ ਇਨ ਟੱਚ ਆ। ਕਮਿਸ਼ਨਰ ਦਾ ਅਸੀਂ ਕਮਿਸ਼ਨਰ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਪਰ ਉਹ ਅਸੀਂ ਹੌਲੀ ਹੌਲੀ ਇਹ ਲਰਨ ਕੀਤਾ ਵੀ ਜਿਹੜੇ ਕਈ ਗੱਲਾਂ ਆ, ਉਹ ਕਮਿਸ਼ਨਰ ਕਹਿੰਦਾ ਵੀ ਇਹ ਮੇਰੇ ਜਿਹੜੀ ਜੌਬ ਸਿਕਿਉਰਿਟੀ ਦਾ ਮਸਲਾ ਖਾਸ ਕਰਕੇ ਉਹ ਕਹਿੰਦਾ ਮੇਰੇ ਕੰਟਰੋਲ ਦੇ ਅੰਡਰ ਹੈ ਨਹੀਂ। ਪਰ ਦੂਜੇ ਪਾਸੇ ਜਿਹੜੀਆਂ ਕੰਪਨੀਆਂ ਆ ਉਹ ਲਿਮਟਿਡ ਕੰਪਨੀਆਂ ਕੰਟੇਨਰ ਟਰੱਕਿੰਗ ਦੇ ਵਿੱਚ, ਜਿਹੜੇ ਓਨਰ ਆਪਰੇਟਰ ਆ ਉਹ ਵੀ ਲਿਮਟਿਡ ਆ, ਈਵਨ ਕੰਪਨੀ ਦੇ ਟਰੱਕ ਵੀ ਲਿਮਟਿਡ ਆ। ਸੋ ਅਨਹੈਲਥੀ ਕੰਪੀਟੀਸ਼ਨ ਤੋਂ ਪ੍ਰੋਟੈਕਟ ਕਰਨ ਲਈ ਇਹ ਲਿਮਟਿਡ ਟਰੱਕ ਰੱਖੇ ਜਾਂਦੇ ਆ ਤੇ ਰੇਟ ਵੀ ਕੰਟੇਨਰ ਕਮਿਸ਼ਨਰ ਫਿਕਸ ਕਰਦਾ ਵੀ ਟਰੱਕ ਦਾ ਇੰਨਾ ਰੇਟ ਚਾਹੀਦਾ, ਫਿਊਲ ਸਰਚਾਰਜ ਵੀ ਕੰਟੇਨਰ ਕਮਿਸ਼ਨਰ ਫਿਕਸ ਕਰਦਾ। ਪਰ ਜਦੋਂ ਇਹ ਚਲੋ ਸਾਡੀ ਵੇਜ ਵੀ ਕੰਟੇਨਰ ਕਮਿਸ਼ਨਰ ਫਿਕਸ ਕਰਦਾ, ਇਹ ਕੰਟੇਨਰ ਕਮਿਸ਼ਨਰ ਦੇ ਅਸੀਂ ਜਦੋਂ ਦੀ ਅਸੀਂ ਐਸੋਸੀਏਸ਼ਨ ਆਈ ਆ, ਅਸੀਂ ਸਟਰਗਲ ਕੀਤੀ, ਕਮਿਸ਼ਨਰ ਨੇ ਜਿਹੜਾ ਸਾਡਾ ਸਟੱਡੀ ਕਰਾਈ, ਉਸ ਤੋਂ ਬਾਅਦ ਵੀ ਸਾਡਾ ਰੇਟ ਜ਼ਰੂਰ ਇੰਪਰੂਵ ਕੀਤਾ, ਰੇਟ ਇੰਪਰੂਵ ਕੀਤਾ, ਉਹਦੇ ਨਾਲ ਉਹਨੇ ਇਹ ਵੀ ਅਟੈਚ ਕਰ ਦਿੱਤਾ ਉਹਨੂੰ ਇਨਫਲੇਸ਼ਨ ਰੇਟ ਦੇ ਨਾਲ। ਪਰ ਇਨਫਲੇਸ਼ਨ ਰੇਟ ਤਾਂ ਅਸੀਂ ਤਾਂ ਹੀ ਸਾਨੂੰ ਮਿਲੂਗਾ, ਜਿਹੜਾ ਰੇਟ ਤਾਂ ਤਾਂ ਹੀ ਮਿਲੂਗਾ ਜੇ ਸਾਡੇ ਕੋਲ ਜੌਬ ਰਹੂਗੀ, ਪਰ ਜੌਬ ਸਿਕਿਉਰਿਟੀ ਸਾਡੀ ਬਿਲਕੁਲ ਜ਼ੀਰੋ ਆ। ਜਿਹੜਾ ਵੀ ਵਰਕਰ ਚਾਹੇ ਉਹ ਚਾਹੇ ਉਹ ਆਪਣੀ ਇਕਵਿਪਮੈਂਟ ਦੀ ਸੇਫਟੀ ਦੀ ਗੱਲ ਕਰਦਾ, ਚਾਹੇ ਉਹ ਜੇ ਸਿਕ ਡੇ ਮੰਗਦਾ, ਉਹਦੇ ਦਿਨ ਆਫ ਕਰਾ ਦਿੰਦੇ ਆ, ਉਹਨੂੰ ਟਰਮੀਨੇਟ ਨਹੀਂ ਕਰਦੇ, ਦਿਨ ਆਫ ਕਰਾ ਦਿੰਦੇ, ਉਹਦੇ ਦਿਨ ਆਫ ਕਰਾਉਣੇ ਸ਼ੁਰੂ, ਉਹਦੇ ਘੰਟੇ ਘਟਾ ਦਿੰਦੇ। ਅੱਜ ਕੱਲ੍ਹ ਅਫੋਰਡੇਬਿਲਟੀ ਦੀ ਸਿਚੁਏਸ਼ਨ ਆ, ਡਰਾਈਵਰ ਨੂੰ ਕੰਪਰੋਮਾਈਜ਼ ਕਰਨਾ ਪੈਂਦਾ, ਜਾਂ ਤਾਂ ਉਹ ਕੰਪਰੋਮਾਈਜ਼ ਕਰ ਲਵੇ, ਸੇਫਟੀ ਨਾਲ ਕੰਪਰੋਮਾਈਜ਼ ਕਰ ਲਵੇ, ਜਿਹੜੇ ਹੋਰ ਵਰਕਰ ਦੇ ਰਾਈਟ ਆ ਉਹਨਾਂ ਨਾਲ ਕੰਪਰੋਮਾਈਜ਼ ਕਰ।
ਇਹੋ ਜਿਹੇ ਹਾਲਾਤ ਬਣ ਕਿਉਂ ਰਹੇ ਨੇ? ਕਿਉਂ ਡਰਾਈਵਰ ਨੂੰ ਕਿਹਾ ਜਾ ਰਿਹਾ ਕਿ ਕੰਪਰੋਮਾਈਜ਼ ਕੀਤਾ ਜਾਵੇ ਔਰ ਕਿਉਂ ਤੁਹਾਡੇ ਦਿਨ ਘਟਾ ਦਿੱਤੇ ਜਾਂਦੇ ਨੇ? ਜੇਕਰ ਬਿਮਾਰ ਵੀ ਹੈਗੇ ਹੋ, ਸਿੱਕ ਤੁਸੀਂ ਜਿਵੇਂ ਜ਼ਿਕਰ ਕੀਤਾ, ਤਾਂ ਕਿਉਂ ਤੁਹਾਡੇ ਦਿਨ ਘਟਾਏ ਜਾਂਦੇ ਨੇ?
ਉਹਦੇ ਇੱਕ ਤਾਂ ਉਸ ਵਰਕਰ ਨੂੰ ਹਰਾਸ ਕਰਨਾ ਹੁੰਦਾ, ਦੂਜੀ ਗੱਲ ਹੈ ਬਾਕੀ ਹੋਰ ਵਰਕਰਾਂ ਨੂੰ ਮੈਸੇਜ ਦੇਣਾ ਹੁੰਦਾ, ਉਹਨਾਂ ਨੂੰ ਮੈਸੇਜ ਦੇਣਾ ਹੁੰਦਾ ਵੀ ਜੇ ਤੁਸੀਂ ਵੀ ਕੋਈ ਇਸ਼ੂ ਰੇਜ ਕਰੋਗੇ, ਤੁਹਾਡੇ ਵੀ ਘੰਟੇ ਘਟਾ ਦਿੱਤੇ ਜਾਣਗੇ, ਤੁਹਾਨੂੰ ਵੀ ਕੰਮ ਤੋਂ ਕੱਢ ਦਿੱਤਾ ਜਾਊਗਾ। ਇਹ ਰੀਜ਼ਨ ਆ ਵੀ ਉਹ ਵਰਕਰ ਬਾਕੀ ਬੰਦੇ ਡਰ ਜਾਂਦੇ ਆ, ਇੰਨੇ ਡਰ ਜਾਂਦੇ ਆ ਵੀ ਉਹ ਆਪਣੇ ਹਰ ਗੱਲ ਤੇ ਕੰਪਰੋਮਾਈਜ਼ ਕਰ। ਈਵਨ ਪ੍ਰੀ ਟ੍ਰਿਪ ਟਾਈਮ ਆ, ਜਿਹੜਾ ਪ੍ਰੀ ਟ੍ਰਿਪ ਦਾ ਟਾਈਮ ਆ ਉਹ ਪਾਰਟ ਆਫ the job ਆ। ਕਈ ਬੰਦੇ ਨੂੰ ਇਸੇ ਕੰਮ ਕਈ ਕਰ ਕੰਮ ਤੋਂ ਹਟਾਤਾ ਕਿ ਉਹਨੇ ਪ੍ਰੀ ਟ੍ਰਿਪ ਨਹੀਂ ਕਿਹਾ ਵੀ ਇਹ ਪੇ ਇਹ ਟਾਈਮ ਸਾਨੂੰ ਪੇ ਹੋਣਾ ਚਾਹੀਦਾ।
ਪਹਿਲਾਂ ਇਹ ਤੁਹਾਨੂੰ ਮਿਲਦੇ ਹੁੰਦੇ ਸੀ, ਪੇ ਟਿਪ ਮਿਲਦੇ ਹੁੰਦੇ ਸੀਗੇ?
ਦੇਖੋ, ਕੰਪਨੀਆਂ ਦੋ ਤਰ੍ਹਾਂ ਦੀਆਂ, ਜਿਹੜੀਆਂ ਸੱਤਰ ਅੱਸੀ ਪਰਸੈਂਟ ਕੰਪਨੀ, ਸੱਠ ਪਰਸੈਂਟ ਸੱਠ ਪਰਸੈਂਟ ਉਹ ਕੰਪਨੀਆਂ ਇੱਦਾਂ ਦੇ ਇੱਦਾਂ ਦੇ ਇਸ਼ੂ ਨਹੀਂ ਉਹਨਾਂ ਦੇ ਵਿੱਚ ਹੈਗੇ। ਥੋੜ੍ਹੇ ਬਹੁਤੇ ਹੈਗੇ ਆ, ਜਿੱਦਾਂ ਕਿ ਉਹਨਾਂ ਦੇ ਬਿਹੇਵੀਅਰ ਦਾ ਇਸ਼ੂ, ਮਾਲਕ ਦੇ ਜਾਂ ਸੁਪਰਵਾਈਜ਼ਰ ਦੇ ਬਿਹੇਵੀਅਰ ਦਾ ਇਸ਼ੂ। ਪਰ ਜਿਹਦਾ ਉਹ ਕੰਪਨੀਆਂ ਮੈਡੀਕਲ ਡੈਂਟਲ ਵੀ ਪੇ ਕਰਦੀਆਂ, ਉਹ ਕੰਪਨੀਆਂ ਓਵਰ ਟਾਈਮ ਵੀ ਪੇ ਕਰਦੀਆਂ, ਉਹ ਤੁਹਾਡਾ ਪੂਰਾ ਪ੍ਰੋਪਰ ਟਾਈਮ ਸਟਾਰਟ ਟਾਈਮ ਤੋਂ ਐਂਡ ਟਾਈਮ ਤੱਕ ਸਾਰਾ ਟਾਈਮ ਵੀ ਪੇ ਕਰਦੀਆਂ, ਉਹਨਾਂ ਦੀ ਇਕਵਿਪਮੈਂਟ ਵੀ ਠੀਕ ਆ। ਪਰ ਇੱਥੇ ਵੀਹ ਕੁ ਪਰਸੈਂਟ ਕੰਪਨੀਆਂ ਇੱਦਾਂ ਦੀਆਂ ਜਿਹੜੀਆਂ ਇੱਦਾਂ ਦੀ ਸੇਵਿੰਗ ਕਰਕੇ, ਐਲ ਐਮ ਆਈਆਂ ਵੇਚ ਕੇ, ਸਬਸਿਡੀਆਂ ਲੈ ਕੇ ਇਹਨਾਂ ਕੰਪਨੀਆਂ ਜਿਹੜੀਆਂ ਚੰਗੀਆਂ ਕੰਪਨੀਆਂ ਉਹਨਾਂ ਨੂੰ ਵੀ ਡੈਮੇਜ ਕਰ ਰਹੀਆਂ। ਉਹਦੇ ਲਈ ਹੋ ਰਿਹਾ ਵੀ ਹੌਲੀ ਹੌਲੀ ਜਿਹੜੀਆਂ ਗੁੱਡ ਕੰਪਨੀਆਂ ਉਹਨਾਂ ਦਾ ਬਿਜ਼ਨਸ ਲੂਜ਼ ਹੋ ਰਿਹਾ, ਜਿਹੜੀਆਂ ਮਾੜੀਆਂ ਕੰਪਨੀਆਂ ਗਰੋ ਹੋ ਰਹੀਆਂ। ਇਸ ਕਰਕੇ ਕਮਿਸ਼ਨਰ ਐਕਚੁਅਲੀ ਜਿਹੜਾ ਗਲੈਨ ਮਕੈਨਿਸ ਆ, ਉਹਨੇ ਕਈ ਗੱਲਾਂ ਬਹੁਤ ਚੰਗੀਆਂ ਕੀਤੀਆਂ। ਉਹਨੇ ਗਲੈਨ ਮਕੈਨਿਸ ਨੇ ਇਹ ਗੱਲ ਕੀਤੀ ਵੀ ਜਿਹੜੀ ਕੰਪਨੀ ਆ ਉਹਦਾ ਅਸੀਂ ਰੈਂਕਿੰਗ ਸਿਸਟਮ ਕਰਾਂਗੇ, ਕੰਪਲਾਈਂਸ ਹਿਸਟਰੀ ਦੇਖਾਂਗੇ, ਮਾੜੀ ਕੰਪਨੀ ਦੀ ਰੈਂਕਿੰਗ ਮਾੜੀ ਕਰ ਦੇਵਾਂਗੇ, ਜੇ ਉਹ ਕੰਪਨੀ ਗਰੋ ਹੋਣਾ ਚਾਹੁੰਦੀ ਹੋਰ ਟੈਗ ਮਾਰ, ਉਹਨੂੰ ਹੋਰ ਟੈਗ ਨਹੀਂ ਦਿੱਤੇ ਜਾਣਗੇ, ਜਿਹੜੀ ਹੋ ਤਾਂ ਉਹਦੇ ਟੈਗ ਘਟਾ ਵੀ ਦਿੱਤੇ ਜਾਣ। ਪਰ ਇਹ ਕੰਪਨੀਆਂ ਉਸੇ ਗੱਲ ਨੂੰ ਉਹਨੇ ਇਸ਼ੂ ਬਣਾ ਲਿਆ। ਉਹ ਕਹਿੰਦੇ ਆ ਬਈ ਜੇ ਐਕਚੁਅਲੀ ਉਹਨੇ ਕੁਛ ਕੰਪਨੀਆਂ ਨੂੰ ਸ਼ਰੇਆਮ ਕੰਜ਼ਰਵੇਟਿਵ ਪਾਰਟੀ ਨੂੰ ਐਂਡੋਰਸ ਵੀ ਕਰ ਦਿੱਤਾ। ਉਹਨੇ ਇਹ ਤੱਕ ਵੀ ਉਹਨਾਂ ਦੇ ਇੱਕ ਕੈਂਡੀਡੇਟ ਨੇ ਕਹਿ ਦਿੱਤਾ ਕਿ ਜੇ ਸਾਡੀ ਪਾਰਟੀ ਆਊਗੀ ਤਾਂ ਅਸੀਂ ਆਣ ਕੇ ਪਹਿਲਾਂ ਕਮਿਸ਼ਨਰ ਨੂੰ ਹੀ ਇਹਦੀ ਜੋਬ ਤੋਂ ਹਟਾਵਾਂਗੇ। ਕਿ ਉਹ ਕਹਿੰਦੇ ਵੀ ਇਹਨੂੰ ਰੈੱਡ ਟੇਪ ਕਹਿੰਦੇ ਆ, ਜਿਹਨੂੰ ਅਸੀਂ ਕਹਿੰਦੇ ਆ ਵੀ ਸਾਡੀ ਜੋਬ, ਸਾਡੀ ਤਾਂ ਜੋਬ ਸਿਕਿਉਰਿਟੀ ਹੱਲੇ ਵੀ ਹੈ ਨਹੀਂ। ਪਰ ਜਿਹੜੇ ਕਮਿਸ਼ਨਰ ਸਾਹਿਬ ਇੰਨੀ ਕੁ ਵੀ ਗੱਲ ਕੀਤੀ ਆ ਵੀ ਜਿਹੜਾ ਜਿਹੜਾ ਜਿਹੜੀ ਕੰਪਨੀ ਦੀ ਕੰਪਲਾਈਂਸ ਸਮਾਦੀ ਉਹਨੂੰ ਗਰੋ ਤੋਂ ਰੋਕਣਾ ਤੇ ਨਵੀਂ ਕੋਈ ਕੰਪਨੀ ਵੀ ਨਾ ਨਵੀਂ ਕੰਪਨੀ ਆਉਣੀ ਚਾਹੀਦੀ ਆ ਤੇ ਨਾ ਹੀ ਸਾਡੇ ਟੈਗ ਘਟਣੇ ਚਾਹੀਦੇ ਆ, ਤੇ ਅਸੀਂ ਓਵਰ ਆਪਰੇਟਰ ਉਹ ਨਹੀਂ ਰੱਖਣੇ, ਅਸੀਂ ਸਿਰਫ ਕੰਪਨੀ ਡਰਾਈਵਰ ਹੀ ਰੱਖਣੇ ਆ। ਪਰ ਇਹ ਗੱਲਾਂ ਨੂੰ ਰੈੱਡ ਟੇਪ ਕਹਿੰਦੇ ਆ। ਉਹ ਕਹਿੰਦੇ ਬਈ ਉਹ ਨਹੀਂ ਪ੍ਰੋਟੈਸਟ ਵੀ ਕੀਤੇ ਵਿਕਟੋਰੀਆ।
ਕੰਮ ਕੌਣ ਇਹ ਕਰ ਕੌਣ ਨਹੀਂ ਹੈ ਕੰਪਨੀਆਂ ਜਿਹੜੀਆਂ ਤੁਸੀਂ ਜ਼ਿਕਰ ਕੀਤਾ ਕਿ ਇਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ, ਡਰਾਈਵਰਸ ਦੇ ਨਾਲ ਇਸ ਤਰੀਕੇ ਦਾ ਉਹ ਵਤੀਰਾ ਕਰ ਰਹੀਆਂ ਨੇ, ਕਿ ਕੰਪਨੀ ਕੋਈ ਪੰਜਾਬੀਆਂ ਦੀਆਂ ਆਪਣੀਆਂ ਕਿਹਦੀ ਕੰਪਨੀਆਂ ਨੇ?
ਇਹ ਜੀ ਨੱਬੇ ਪਰਸੈਂਟ ਕੰਪਨੀਆਂ ਪੰਜਾਬੀ ਦੀਆਂ, ਦਸ ਪਰਸੈਂਟ ਨਾਨ ਪੰਜਾਬੀ ਦੀਆਂ, ਇੱਕ ਗੋਰਾ ਵੀ ਹੈਗਾ, ਉਹ ਪੰਜਾਬੀਆਂ ਨਾਲ ਵੀ ਗਾਂਹ ਲੰਘਿਆ ਆ, ਪਰ ਮੋਸਟਲੀ ਪੰਜਾਬੀਆਂ ਦੀਆਂ ਕੰਪਨੀਆਂ। ਜਿਹੜੇ ਪੰਜਾਬੀ ਵੀ ਉਹ ਜਿਹੜੇ ਇੰਡੀਆ ਤੋਂ ਮੂਵ ਹੋ ਗਏ, ਪੰਜਾਬ ਤੋਂ ਮੂਵ ਹੋ ਗਏ, ਇਮੀਗ੍ਰੈਂਟ ਪੰਜਾਬੀ ਇੱਥੇ ਆਏ ਹੋਆ, ਉਹ ਬੰਦਿਆਂ ਨੂੰ ਉਹਨਾਂ ਦਾ ਇਹੀ ਆ ਵੀ ਬੰਦੇ ਨੂੰ ਅਬਿਊਜ਼ ਕਰੋ, ਇਹਨਾਂ ਦੀ ਆਪਣੀ ਕੋਸਟ ਘੱਟ ਕਰੋ। ਜੇ ਸਭ ਤੋਂ ਵੱਡਾ ਤਾਂ ਉਹਨਾਂ ਦਾ ਇਹ ਬੰਦਿਆਂ ਨੂੰ ਯੂਜ਼ ਟੂ ਕਰੋ ਵੀ ਸਾਰੀ ਹਰ ਗੱਲ ਨੂੰ ਐਕਸੈਪਟ ਕਰਨ, ਜਿਹੜੀ ਕੰਪਨੀ ਗੱਲ ਕਹਿੰਦੀ ਆ ਉਹ ਐਕਸੈਪਟ ਕਰਨ, ਜਿਹੜੇ ਵਰਕਰ ਦੇ ਰਾਈਟ ਆ, ਜਿਹੜੇ ਇਕਵਿਪਮੈਂਟ ਸੇਫਟੀ, ਇਹ ਬੰਦੇ ਇਹਨਾਂ ਗੱਲਾਂ ਨਾ ਕਰਨ। ਇਹਨਾਂ ਕੰਪਨੀਆਂ ਦਾ ਸਿਰਫ ਡਰਾਈਵਰਾਂ ਨੂੰ ਨਹੀਂ ਨੁਕਸਾਨ, ਜਿਹੜੀਆਂ ਚੰਗੀਆਂ ਕੰਪਨੀਆਂ ਉਹਨਾਂ ਨੂੰ ਵੀ ਨੁਕਸਾਨ ਆ।
ਜੇ ਮੈਂ ਗੱਲ ਕਰਾਂ ਅੱਜ ਦੇ ਮੌਜੂਦਾ ਟਾਈਮ ਦੀ ਔਰ ਪਿਛਲੇ ਪੁਰਾਣੇ ਸਮਿਆਂ ਦੀ, ਜੇ ਦਸ ਪੰਦਰਾਂ ਸਾਲ ਪਿਛਲੀ ਆਪਾਂ ਗੱਲ ਕਰੀਏ ਤਾਂ ਉਦੋਂ ਕੀ ਹਾਲ ਸੀ ਔਰ ਅੱਜ ਕੀ ਹਾਲ ਬਣ ਚੁੱਕਿਆ?
ਅੱਜ ਜਦੋਂ ਮੈਂ ਕੰਟੇਨਰ ਟਰੱਕਿੰਗ ਸਟਾਰਟ ਕੀਤੀ ਆ, ਸੌਰੀ ਅੱਜ ਟਰੱਕਿੰਗ ਸਟਾਰਟ ਕੀਤੀ ਆ, ਉਦੋਂ ਮੈਂ ਜਿਹਨਾਂ ਕੰਪਨੀਆਂ ਨਾਲ ਕੰਮ ਕੀਤਾ ਸੀ ਉਹਨਾਂ ਕੰਪਨੀਆਂ ਦੇ ਵਿੱਚ ਸਾਨੂੰ ਪਹਿਲੇ ਦਿਨ ਸਾਨੂੰ ਪਹਿਲੇ ਦਿਨ ਸਾਨੂੰ ਵੀਡੀਓ ਵਿਖਾਉਂਦੇ ਹੁੰਦੇ ਸੀ ਵੀ ਸੇਫਟੀ ਦੇ ਆਹ ਰੂਲ ਆ, ਜਦੋਂ ਉਹ ਸੇਫਟੀ ਦੇ ਮੁਤਾਬਕ ਚੱਲਣ ਨੂੰ ਕਰਦੇ ਆ। ਹੁਣ ਮੈਂ ਕੰਪਨੀਆਂ ਨੂੰ ਵੀ ਕਿਹਾ, ਸਾਡੀ ਮੀਟਿੰਗ ਕੰਪਨੀ ਨਾਲ ਸਿੱਧੀ ਵੀ ਹੋਈ ਨਹੀਂ, ਅਸੀਂ ਕਿਹਾ ਵੀ ਤੁਸੀਂ ਸੇਫਟੀ ਦੀ ਵੀਡੀਓ ਪਾ ਦਿਆ ਕਰੋ, ਪਰ ਉਹ ਸੇਫਟੀ ਦੀ ਵੀਡੀਓ ਉਹਨੇ ਫੋਲੋ ਕਰੇ, ਉਹਨਾਂ ਨੂੰ ਲੱਗਦਾ ਵੀ ਸੇਫਟੀ ਦੀ ਵੀਡੀਓ ਪਾਈ ਤਾਂ ਵੀ ਜਿੱਦਾਂ ਵੀ ਡਰਾਈਵਰ ਜ਼ਿਆਦਾ ਟਾਈਮ ਲਾਊਗਾ। ਉਹ ਡਰਾਈਵਰਾਂ ਦਾ ਇੱਕ ਦੂਜੇ ਨਾਲ ਕੰਪੀਟੀਸ਼ਨ ਕਰਾਉਂਦੇ ਆ। ਉਹ ਕਹਿੰਦੇ ਦੂਜਾ ਡਰਾਈਵਰ ਤਾਂ ਉੱਥੇ ਚਲੇ ਗਿਆ, ਸੋ ਉਹ ਕਹਿੰਦੇ ਪ੍ਰੀ ਟ੍ਰਿਪ ਤੈਨੂੰ ਕਰਨ ਦੀ ਲੋੜ ਨਹੀਂ, ਤੂੰ ਉਹ ਸੇਮ ਹੀ ਟਰੱਕ ਚਲਾਉਂਦਾ। ਜਦੋਂ ਡਿਫਰੈਂਟ ਟਰੱਕ ਵੀ ਚਲਾਉਂਦੇ ਆ ਫੇਰ ਵੀ ਉਹ ਫੇਰ ਤੁਹਾਨੂੰ ਆਲਮੋਸਟ ਅੱਧਾ ਘੰਟਾ ਪ੍ਰੀ ਟ੍ਰਿਪ ਚਾਹੀਦਾ, ਪੰਦਰਾਂ ਮਿੰਟ ਟਰੱਕ ਲਈ।
ਐਮ ਆਈ ਦੇ ਚੱਕਰਾਂ 'ਚ ਘੱਟ ਪੈਸੇ ਦੇ ਉੱਤੇ ਵੀ ਕੰਮ ਕਰਨ ਨੂੰ ਤਿਆਰ ਹੋਏ ਹੋਏ ਨੇ ਲੋਕ।
ਇੱਥੇ ਜੀ ਖਾਸ ਕਰ ਜਿਹੜੇ ਐਲ ਐਮ ਆਈ ਵਾਲੇ ਮੁੰਡੇ ਆ, ਕਈ ਵਾਰੀ ਉਹਨਾਂ ਨੂੰ ਇੰਨਾ ਫੋਰਸ ਕਰਦੇ ਆ ਵੀ ਪਰ ਜੇ ਉਹ ਪੰਜ ਦਿਨ ਕੰਮ ਉਹਨਾਂ ਨੇ ਕਰੇ, ਕਹਿੰਦੇ ਇੱਕ ਕਲੋਨੇ ਦਾ ਗੇੜਾ ਫ੍ਰੀ ਕਰ ਲਓ। ਜਿਹੜਾ ਕੰਟੇਨਰ ਟਰੱਕਿੰਗ ਦੇ ਵਿੱਚ ਇਹ ਜੀ ਪੀ ਐਸ ਸਿਸਟਮ ਚੱਲਦਾ, ਕਮਿਸ਼ਨਰ ਰਿਪੋਰਟ ਕਰਦਾ, ਪਤਾ ਲੱਗਦਾ ਕਿੰਨੇ ਘੰਟੇ ਟਰੱਕ ਚੱਲਿਆ। ਇਸੇ ਕਰਕੇ ਇਹਨਾਂ ਕੰਪਨੀਆਂ ਦੇ ਕਰਕੇ ਕਮਿਸ਼ਨਰ ਨੂੰ ਇਲੈਕਟ੍ਰੋਨਿਕ ਟਰੈਕਿੰਗ ਦੀ ਲੋੜ ਪਈ ਸੀ, ਇਸੇ ਕਰਕੇ ਉਹਨੇ ਇਲੈਕਟ੍ਰੋਨਿਕ ਪੇ ਰੋਲ ਦੀ ਗੱਲ ਕੀਤੀ ਆ, ਪਰ ਉਹ ਕੰਪਨੀਆਂ ਸਭ ਕੁਝ ਬੰਦ ਕਰਾਉਣਾ ਚਾਹੁੰਦੀਆਂ।
ਹੁਣ ਮੰਗ ਤੁਹਾਡੀ ਕੀ ਹੈਗੀ ਹੈ? ਕਿਉਂਕਿ ਅੱਜ ਡੇਵਿਡ ਈਬੀ ਵੀ ਇੱਥੇ ਪਹੁੰਚ ਰਹੇ ਨੇ, ਤੁਹਾਡੀ ਮੰਗ ਕੀ ਐਨਡੀਪੀ ਦੇ ਤੋਂ ਹੈ, ਕੰਜ਼ਰਵੇਟਿਵ ਤੋਂ ਹੈ, ਕਿੰਨਾ ਤੋਂ ਮੰਗ ਹੈ ਤੁਹਾਡੀ?
ਦੇਖੋ, ਸਾਡੀਆਂ ਪ੍ਰੋਬਲਮਾਂ ਦਾ ਸਾਰਾ ਹੀ ਰੀਜ਼ਨ ਜਿਹੜਾ ਉਹ ਜੌਬ ਸਿਕਿਉਰਿਟੀ ਆ, ਕਿਉਂਕਿ ਸਾਡੇ ਕੋਲ ਕੋਈ ਵੀ ਜੌਬ ਸਿਕਿਉਰਿਟੀ ਆ ਰਹੀ, ਸਾਡੇ ਘੰਟੇ ਘਟਾ ਦਿੰਦੇ ਆ, ਸਾਨੂੰ ਇਕਨੋਮਿਕਲੀ ਬਰਬਾਦ ਕਰ ਦਿੰਦੇ ਆ। ਉਹਦੇ ਕਰਕੇ ਸਾਰੀਆਂ ਸਾਰੇ ਕੰਪਰੋਮਾਈਜ਼ ਅਸੀਂ ਉਹਦੇ ਕਰਕੇ ਹੀ ਕਰਦੇ ਆ। ਅਸੀਂ ਡੇਵਿਡ ਈਬੀ ਮੂਹਰੇ ਸਾਡੀ ਅਸੀਂ ਇਹਨਾਂ ਨੂੰ ਚਿੱਠੀਆਂ ਵੀ ਪਾਈਆਂ, ਅਸੀਂ ਇਹਨਾਂ ਦੀ ਮਿਨਿਸਟਰੀਆਂ ਨਾਲ, ਲੇਬਰ ਮਿਨਿਸਟਰੀ ਨਾਲ ਗੱਲ ਵੀ ਕੀਤੀ ਆ। ਅਸੀਂ ਇਹਨਾਂ ਨਾਲ ਇਹੋ ਹੀ ਗੱਲ ਕੀਤੀ ਆ, ਅਸੀਂ ਕਮਿਸ਼ਨਰ ਦੇ ਨਾਲ ਵੀ ਲਗਾਤਾਰ ਗੱਲ ਕਰਦੇ ਆ। ਅਸੀਂ ਇਹੋ ਹੀ ਕਰਦੇ ਆ ਵੀ ਜੇ ਕੰਟੇਨਰ ਕਮਿਸ਼ਨਰ ਦੇ ਵਿੱਚ ਇੰਪਰੂਵਮੈਂਟ ਕਰਨ ਦੀ ਲੋੜ ਹੈ, ਸੁਧਾਰ ਕਰਨ ਦੀ ਲੋੜ ਆ, ਜਿੱਦਾਂ ਕੰਪਨੀਆਂ ਨੂੰ ਪ੍ਰੋਟੈਕਸ਼ਨ ਮਿਲੀ ਤਾਂ ਓਨਰ ਆਪਰੇਟਰ ਸਾਨੂੰ ਵੀ ਉਦਾਂ ਹੀ ਪ੍ਰੋਟੈਕਸ਼ਨ ਬਣਨੀ ਚਾਹੀਦੀ, ਸਾਡੀ ਲਿਸਟ ਬਣਨੀ ਚਾਹੀਦੀ ਆ। ਜੇ ਕਿਸੇ ਇੱਕ ਰੀਜਨ ਇੱਕ ਬੰਦਾ ਕਿਸੇ ਰੀਜਨ ਕਰਕੇ ਕੰਪਨੀ ਤੋਂ ਨਿਕਲ ਵੀ ਜਾਂਦਾ, ਦੂਜੀ ਕੰਪਨੀ ਨੂੰ ਜੇ ਡਰਾਈਵਰ ਹਾਇਰ ਕਰਨਾ ਤਾਂ ਉਹੀ ਡਰਾਈਵਰ ਹਾਇਰ ਕਰੇ। ਸਾਨੂੰ ਜਿਹੜੀ ਡਿਸਪੈਚ ਆ ਉਹ ਰੋਟੇਸ਼ਨ ਜਾਂ ਸੀਨੀਅਰਟੀ ਕੰਪਨੀ ਮਰਜ਼ੀ ਜਿਹੜੀ ਚੀਜ਼ ਨਾਲ ਮਰਜ਼ੀ ਦਿਓ, ਇਹਨਾਂ ਵਿੱਚੋਂ ਪੈਕੇਜ ਚੂਜ਼ ਕਰ ਲਵੇ। ਜਿਹੜੇ ਬੰਦੇ ਕੰਪਰੋਮਾਈਜ਼ ਕਰਦੇ ਆ, ਜਿਹੜੇ ਬੰਦੇ ਜਿਹੜੇ ਬੰਦੇ ਕੰਪਰੋਮਾਈਜ਼ ਕਰਦੇ ਆ, ਜਿਹੜੇ ਬੰਦੇ ਇਹ ਚਾਹੁੰਦੇ ਜਿਹੜਾ ਕੰਪਨੀ ਨੇ ਹਰੇਕ ਗੱਲ ਮੰਨਣ ਨੂੰ ਤਿਆਰ ਆ, ਚਮਚਾਗਿਰੀ ਕਰਦੇ ਆ, ਉਹਨਾਂ ਨੂੰ ਜ਼ਿਆਦਾ ਘੰਟੇ ਦਿੰਦੇ ਆ, ਦੂਜਿਆਂ ਨੂੰ ਘੱਟ ਘੰਟੇ ਦੇ ਦਿੰਦੇ ਆ। ਉਹਦੇ ਕਰਕੇ ਦੂਸਰੇ ਬੰਦੇ ਵੀ ਕੰਪਰੋਮਾਈਜ਼ ਕਰਨ ਨੂੰ ਤਿਆਰ ਹੋ ਜਾਂਦੇ।
ਮੈਂ ਤਾਂ ਤੁਸੀਂ ਚਾਹੁੰਦੇ ਹੋ ਕਿ ਆਵੇ, ਸਾਰਿਆਂ ਨੂੰ ਬਰਾਬਰ ਦਾ ਜਿਹੜਾ ਹੱਕ ਹੈ ਉਹ ਮਿਲਦਾ ਹੋਇਆ ਨਜ਼ਰ ਆਵੇ।
ਬਰਾਬਰ ਦਾ ਤਾਂ ਹੀ ਮਿਲਦਾ ਜੇ ਸਾਨੂੰ ਜੌਬ ਸਿਕਿਉਰਿਟੀ ਹੋਵੇ, ਜੇ ਸਾਨੂੰ ਜੇ ਰੋਟੇਸ਼ਨ ਜਾਂ ਰੋਟੇਸ਼ਨ ਜਾਂ ਸੀਨੀਅਰਟੀ ਦੇ ਨਾਲ ਡਿਸਪੈਚ ਹੋਵੇ। ਜੇ ਸਾਡੇ ਨਾਲ ਜਿੰਨੇ ਜਦੋਂ ਕੰਪਨੀ ਆਪਣਾ ਲਾਇਸੈਂਸ ਲਈ ਅਪਲਾਈ ਕਰਦੀ ਆ, ਉਹ ਕੰਪਨੀ ਆਪਣੇ ਸਾਰਾ ਬਿਜ਼ਨਸ ਪਲਾਨ ਦਿੰਦੀ ਆ, ਉਹਦੇ ਵਿੱਚ ਕਹਿੰਦੀ ਸਾਡੇ ਕੋਲ ਇੰਨੇ ਕੰਟੇਨਰ ਆ, ਇੰਨਾ ਸਾਡੇ ਕੋਲ ਕੰਮ ਆ, ਇੰਨੇ ਸਾਨੂੰ ਟਰੱਕ ਚਾਹੀਦੇ ਆ। ਜਿੰਨੇ ਉਹ ਟਰੱਕ ਚਾਹੀਦੇ ਉਨੇ ਉਹਨਾਂ ਨੂੰ ਡਰਾਈਵਰ ਵੀ ਚਾਹੀਦੇ ਹੁੰਦੇ ਆ। ਪਰ ਉਹ ਕੰਪਨੀ ਟਰੱਕ ਜ਼ਰੂਰ ਮੰਗ ਲੈਂਦੀ ਆ, ਪਰ ਅਸੀਂ ਕਮਿਸ਼ਨ ਹੋਏਗਾ ਵੀ ਜਿੰਨੇ ਕੰਪਨੀ ਟਰੱਕ ਲੈਂਦੀ ਆ ਉਨੀਆਂ ਜੋਬ ਉਨੀਆਂ ਜੋਬਾਂ ਵੀ ਫੁੱਲ ਟਾਈਮ ਜੋਬਾਂ ਵੀ ਪ੍ਰੋਵਾਈਡ ਕਰਾਵੇ। ਜੇ ਉਹਦੀਆਂ ਜੋਬਾਂ ਜੇ ਉਹ ਪਾਰਟ ਟਾਈਮ ਉਹਨਾਂ ਨੂੰ ਬੰਦੇ ਹੋਰ ਰੱਖਦੇ ਆ, ਤਾਂ ਪਾਰਟ ਟਾਈਮ ਬੰਦਿਆਂ ਦੇ ਵਿੱਚ ਵੀ ਪਰਸੈਂਟੇਜ ਹੋਣੀ ਚਾਹੀਦੀ ਆ ਵੀ ਇੰਨੇ ਪਰਸੈਂਟ ਬੰਦੇ ਫੁੱਲ ਟਾਈਮ ਆ, ਇੰਨੇ ਪਾਰਟ ਟਾਈਮ ਆ। ਇਹ ਨਹੀਂ ਵੀ ਤੁਸੀਂ ਵੀਹ ਟਰੱਕ ਆ ਤੇ ਵੀਹ ਬੰਦੇ ਫੁੱਲ ਟਾਈਮ ਤੇ ਵੀਹ ਨਾਲ ਪਾਰਟ ਟਾਈਮ ਵੀ ਰੱਖੇ ਵਾ। ਪਰ ਕੰਪਨੀਆਂ ਕਮਿਸ਼ਨਰ ਕਹਿੰਦਾ ਵੀ ਇੰਨੇ ਮੇਰੇ ਅਧਿਕਾਰ ਵਿੱਚ ਇਹ ਵੀ ਆ ਰਹੇ, ਮੈਂ ਤੁਹਾਨੂੰ ਫੁੱਲ ਟਾਈਮ ਜੋਬ ਪ੍ਰੋਵਾਈਡ ਕਰਾ ਦੇਵਾਂ।
ਕਰਕੇ ਜਦੋਂ ਓਨਰ ਆਪਰੇਟਰਾਂ ਨੂੰ ਹੋਇਆ ਜੇ ਕੰਮ ਘੱਟ ਵੀ ਜਾਵੇ, ਉਹ ਦੂਜੀ ਕੰਪਨੀ ਤੋਂ ਬੰਦਾ ਲਿਖਾ ਕੇ ਲਿਆਵੇ, ਮੇਰੇ ਕੋਲ ਕੰਮ ਹੈਗਾ, ਤਾਂ ਉਹਦਾ ਟੈਗ ਉੱਥੇ ਸ਼ਿਫਟ ਕਰ ਦਿੰਦਾ। ਅਸੀਂ ਕਿਹਾ ਜੇ ਕਮਿਸ਼ਨ ਕੰਪਲਾਈਂਸ ਹਿਸਟਰੀ ਜਾਂ ਕਿਸੇ ਹੋਰ ਰੀਜਨ ਕਰਕੇ ਕੋਈ ਸ਼ਿਫਟ ਟੈਗ ਸ਼ਿਫਟ ਕਰਦਾ ਤਾਂ ਡਰਾਈਵਰ ਨੂੰ ਵੀ ਨਾਲ ਹੀ ਸ਼ਿਫਟ ਕਰੇ ਕਰੇ ਡਰਾਈਵਰ ਨੂੰ ਅਨਇੰਪਲੋਇਮੈਂਟ ਨਹੀਂ ਹੋਣਾ ਚਾਹੀਦਾ ਜੇ ਕੰਪਨੀ ਮਾੜੀ ਨਾਲ ਕੰਮ ਕਰਦਾ, ਤਾਂ ਜੋ ਫਿਊਚਰ ਦੇ ਵਿੱਚ ਜਦੋਂ ਡਰਾਈਵਰਾਂ ਨੂੰ ਥੋੜ੍ਹਾ ਜਿਹਾ ਉਹ ਕੰਪਰੋਮਾਈਜ਼ ਉਨਾ ਚਿਰ ਕਰਦੇ ਰਹਿਣਗੇ ਜਿੰਨਾ ਚਿਰ ਉਹਨਾਂ ਨੂੰ ਇਹ ਫਿਕਰ ਆ ਵੀ ਅੱਜ ਮੈਂ ਕੰਮ ਲੰਚ ਬੈਗ ਲੈ ਕੇ ਆਇਆ ਤਾਂ ਮੈਂ ਅੱਠ ਘੰਟੇ ਲਾਊਂਗਾ, ਕੱਲ੍ਹ ਨੂੰ ਵੀ ਆ ਮੇਰੇ ਆਉਣ ਵਾਲੇ ਜਿਹੜੇ ਮੇਰੇ ਘਰ ਦੇ ਖਰਚੇ ਆ, ਮੇਰੀ ਚੈੱਕ ਆ, ਮੇਰਾ ਪੇਮੈਂਟ ਆ, ਉਹ ਜਾਂ ਬੇਸਮੈਂਟ ਦਾ ਰੈਂਟ ਦੇਣ ਲਈ ਮੇਰੇ ਕੋਲ ਜੋਬ ਹੈਗੀ ਆ। ਜੇ ਉਹਨੂੰ ਲੱਗੂਗਾ ਜੋਬ ਚੱਲੋ, ਸਿਰਫ ਦੋ ਵੀਕਾਂ ਦੀ ਸੈਵਰੈਂਸ ਪੇ ਆ, ਦੋ ਵੀਕਾਂ ਵਿੱਚ ਹੁਣ ਸਲੋ ਟਾਈਮ ਹੈ, ਦੋ ਵੀਕਾਂ ਵਿੱਚ ਗਾਂਹ ਜੋਬ ਨਹੀਂ ਮਿਲਦੀ। ਜੇ ਮਿਲ ਵੀ ਜਾਵੇ ਜਾਂ ਤਾਂ ਜਿਹੜੀ ਉਹ ਬ੍ਰੇਕ ਆ ਜਾਂਦੀ ਆ, ਉਹਦੇ ਨਾਲ ਤੁਹਾਡੀ ਜਿਹੜਾ ਜਿਹੜੇ ਡਿਸਟਰਬ ਹੋ ਜਾਂਦਾ, ਤੁਹਾਨੂੰ ਕੈਚ ਅਪ ਕਰਨ ਨੂੰ ਮੁੜ ਕੇ ਪੂਰਾ ਸਾਲ ਲੱਗ ਜਾਂਦਾ।
ਠੀਕ ਹੈ।
ਸਤਿ ਸ੍ਰੀ ਅਕਾਲ।
ਤਾਂ ਇਹ ਸਨ ਮੰਗਾਂ ਇਹਨਾਂ ਦੀਆਂ ਜਿਹੜੀ ਕਿ ਅੱਜ ਇਹਨਾਂ ਦੇ ਵੱਲੋਂ ਰੱਖੀਆਂ ਗਈਆਂ ਨੇ। ਜੌਬ ਸਿਕਿਉਰਿਟੀ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਇਹਨਾਂ ਦੇ ਵੱਲੋਂ ਗੱਲ ਆਖੀ ਗਈ ਹੈ ਕਿ ਕਿਉਂ ਨਹੀਂ ਜੌਬ ਸਿਕਿਉਰਿਟੀ ਇਹਨਾਂ ਦੇ ਵਾਸਤੇ ਵੀ ਰੱਖੀ ਜਾਂਦੀ। ਹੁਣ ਦੇਖਣਾ ਹੋਊਗਾ ਕਿ ਇਹਨਾਂ ਦੀ ਮੰਗਾਂ ਦੇ ਉੱਤੇ ਕਿਵੇਂ ਦਾ ਧਿਆਨ ਜਿਹੜੀ ਹੈ ਉਹ ਸਰਕਾਰ ਦਿੰਦੀ ਹੋਈ ਨਜ਼ਰ ਆਉਂਦੀ ਹੈ। ਸਰੀ ਤੋਂ ਰੈਡ ਐਫਐਮ ਦੇ ਲਈ ਗਗਨਦੀਪ ਸਿੰਘ ਦੀ ਰਿਪੋਰਟ।